ਕੋਈ ਸਰੂਪ ਨਾਮ ਹੈ ਕਿ ਕੀ ਕਹਾਂ ਪਾਈ ਸਾਖ ਯੂਨੀਅਨ ਪ੍ਰਧਾਨ ਬੀਤੇ ਦਿਨੀ ਪਛੇ ਜਿਹੜਾ ਤਰਨਤਾਰਨ ਦੀ ਜਿਲ੍ਹੇ ਤੋਂ ਆਂਦੇ ਵਿੱਚ ਪੰਜਾਬ ਕਾਂਗਰਸ ਅਧਿਖ ਰਾਜਾ ਬ੍ਰਿੰਮਨਾ ਸਾਡੇ ਬਹੁਤ ਹੀ ਸਰਤਾਜੋਬ ਵਾਲਮੀਕ ਸਮਾਜ ਪਰ ਜਿਹੜਾ ਮਦਵੀ ਸਿੱਖ ਸਮਾਜ ਦੇ ਗੁਪਤਾ ਸਿੰਘ ਜੀ ਆ ਉਹਨਾਂ ਤੇ ਜਿਹੜੀ ਗੱਲ ਸੱਦਾਵਲੀ ਬੋਲੀ ਗਈ ਆ ਉਹਨਾਂ ਨੇ ਉਹਨਾਂ ਦੇ ਰਨ ਬਾਰੇ ਗੱਲਾਂ ਕੀਤੀਆਂ ਪਰ ਉਹਨਾਂ ਦੇ ਸੋਕਰ ਬਾਰੇ ਵੀ ਨਹੀਂ ਗੱਲਾਂ ਕੀਤੀਆਂ ਬਹੁਤ ਹੀ ਦੰਗੋ ਦਾ ਪਰ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਪੂਰੇ ਐਸੀ ਸਮਾਜਰ ਵਾਲਮੀਕ ਕਾ ਚਾਰੇ ਦੇ ਵਿੱਚ ਕਹਿ ਧਾਰੀ ਰੋਸ਼ਾ ਜਿੱਦੋਂ ਇਹਨਾਂ ਚੀਜ਼ਾਂ ਨੂੰ ਨਿੰਦਦੇ ਪਏ ਉਦੋਂ ਉਹਨਾਂ ਨੇ ਉਹ ਚੀਜ਼ਾਂ ਉਜਾਗਰ ਕਦੀ ਵੀ ਨਹੀਂ ਕਰਨੀਆਂ ਕਿ ਜਿਹੜੀਆਂ ਕਿ ਉਹਨਾਂ ਦੀਆਂ ਜੀਵਨ ਦੇ ਵਿੱਚ ਅਚੀਵਮੈਂਟਾਂ ਸੀ ਉਹ ਬੜੇ ਹੀ ਬੁੱਧੀਜੀਵੀ ਸੀ ਡੀਏ ਐਮਏ ਕਦੇ ਲਿਖੇ ਸੀ ਤੇ ਰਾਜਨੀਤੀ ਦੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੇ ਪੀਐਚਡੀ ਵੀ ਕੀਤੀ ਸੀ ਔਰ ਦੇਸ਼ ਦੇ ਗ੍ਰਹਿ ਮੰਤਰੀ ਵੀ ਰਹੇ ਸੀ ਔਰ ਪੰਜਾਬ ਦੇ ਪੱਕਤ ਇਧਰ ਦੇ ਵਿਧਾਇਕਾ ਦੇ ਮੰਤਰੀ ਵੀ ਰਹੇ ਕਿਤੇ ਸਨ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਕਈ ਸਰਕਾਰਾਂ ਵਿੱਚ ਉਹ ਗਵਰਨਰ ਵੀ ਰਹੇ ਹਨ ਇਹਨਾਂ ਦੀ ਮਾਨਸਿਕਤਾ ਕਲਪ ਵਿਰੋਧੀ ਹੈ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਵਾ ਕਿ ਜਿਹੜੇ ਐਡੇ ਵੱਡੇ ਗੱਦੀ ਜੀਵੀ ਜਿਹੜੇ ਸਰਗਵਾਤ ਵੀ ਹੋ ਚੁੱਕੇ ਜਿੰਨਾਂ ਦਾ ਉਹਨਾਂ ਤੇ ਆਪਾਂ ਟਿੱਪਣੀ ਕਰਦੇ ਪਿਆ ਇਹਨਾਂ ਦੀ ਇੰਨੀ ਹਜ਼ਤ ਥਾਲ ਕਿ ਉਹਨਾਂ ਦੇ ਬਾਰੇ ਬੋਲਿਆ ਗਏ ਬਾਦ ਦੇਖੋ ਜੀ ਉਹ ਮਾਫੀਆਂ ਦਾ ਕੀ ਮੁੱਲ ਲਵਾ ਜੇਕਰ ਤੁਸੀਂ ਸਮਝਦੇ ਜੇ ਤੇ ਕੰਮ ਸਮਝਾ ਤੇ ਜਿਹੜੇ ਤੁਹਾਡੀ ਪਾਰਟੀ ਦੇ ਜਿਹੜੇ ਲੋਗ ਵਾ ਜਿਨ੍ਹਾਂ ਨੇ ਆਪਣੀ ਸਾਰਾ ਉਮਰ ਆਪਣੀ ਪਾਰਟੀ ਨੂੰ ਤੇ ਆਪਣੇ ਦੇਸ਼ ਨੂੰ ਦੇ ਦਿੱਤਾ ਇਹ ਅੱਜ ਉਹਨਾਂ ਦੇ ਕੁੱਤਨੀ ਕਰੋ ਤੁਹਾਡੀ ਮੇਰੇ ਹਿਸਾਬ ਨਾਲ ਹਾਇਫੀਤ ਨਹੀਂ ਕੀ ਉਹਨਾਂ ਦੇ ਬਾਰੇ ਅਜੀ ਗੱਲ ਬੋਲਦੇ ਤੇ ਬਹੁਤ ਹੀ ਜ਼ਿੰਦਗੀਓ ਗੱਲਾਂ ਇਹਨੂੰ ਆਪਾਂ ਇਹ ਸਿਧਾਂਤ ਨਾ ਨਾ ਲਾਗਣ ਵਾਲਾ ਨਾ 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 ਕਿ ਜਿਹੜੇ ਵੀ ਸਾਡੇ ਸਮਾਜ ਦੇ ਲੋਕ ਤਰੱਕੀਆਂ ਕਰਕੇ ਉੱਚਾ ਉੱਦਾਂ ਤੇ ਡਾੜਦੇ ਆ ਤੇ ਇਹ ਲੋਕ ਉਹਨਾਂ ਦੀ ਮਰਾਦਾ ਕਰਦੇ ਆ ਬਸ ਇਸ ਨਾਮਾ ਕਿ ਕੂਏ ਹਿੰਦੋਕਾਂ ਦੀ ਪੋਲਿਟਿਕਸ ਦਾ ਮਿਆਰ ਬਿਲਕੁਲ ਥੱਲੇ ਗਿਰ ਚੁੱਕਾ ਹੈਗਾ ਅੰਤਮ ਇਲੈਕਸ਼ਨ ਕਿਵੇਂ ਰਹਿਗਾ ਦੇਖੋ ਜੀ ਜ਼ਰੂਰ ਤੈਗਾ ਅਸੀਂ ਆਪ ਖੁਦ ਪਰੰਪਰਾ ਦੀ ਇਲੈਕਸ਼ਨ ਦੇ ਵਿੱਚ ਵੀ ਜਾਵਾਂਗੇ ਔਰ ਨਾਲ ਨਾਲ ਆਪਣੇ ਵਾਲਮੀਕੀ ਭਾਈਚਾਰੇ ਔਰ ਮਜਬੂਤ ਇਤਾਈ ਕਰਨ ਨੂੰ ਅਪੀਲ ਵੀ ਕਰਾਂਗੇ ਕਿ ਜਿਹੜੀ ਉਹਨਾਂ ਦੇ ਉੱਤੇ ਚੋਣਾ ਜਿਹੜਾ ਇਹਨਾਂ ਦਾ ਕੈਂਡੀਡੇਟ ਆ ਉਹਨੂੰ ਬਾਈਕਾਟ ਕੀਤਾ ਜਾਵੇ ਤੇ ਉਹਨੂੰ ਵੋਟਾਂ ਨਾ ਪਾਈਆਂ ਜਾਣ ਭਾਈਆ ਦੇਖੋ ਜੀ ਐਫ ਆਈ ਆਰ ਤੇ ਹੋਣੀ ਚਾਹੀਦੀ ਐ ਤੇ ਪੱਤਾ ਵੀ ਹੋਣਾ ਚਾਹੀਦਾ ਔਰ ਜਿਹੜਾ ਅਨਸੂਚਿਤ ਜਾਤੀ ਦਾ ਐਕਟ ਆ ਜਿਹੜਾ ਆਪਾਂ ਕਦੇ ਵੀ ਜਦੋਂ ਆਪਾਂ ਕਿਸੇ ਨੂੰ ਕੋਈ ਗਲਤ ਸ਼ਬਦ ਬੋਲਨੇ ਆ ਇਹ ਤੇਰੇ ਤੇ ਅਸੀਂ ਹੱਥ ਧਾਰਾ ਲਾ ਕੇ ਜਿਹੜਾ ਧਰਕਾ ਹੋਣਾ ਚਾਹੀਦਾ ਵਾ ਉਹ ਜਿਹੜੀ ਭੰਦੀਆ ਤੇ ਕਾਰਵਾਈ ਹੋਣੀ ਚਾਹੀਦੀ ਆ ਔਰ ਜਿਹੜਾ ਮਜਬੂਦਾ ਜਿਹੜਾ ਸਾਡੇ ਪੰਚ ਆਦਮੀ ਕੀ ਫਰਕ ਬਾਤ ਆ ਜਿੱਦਾਂ ਆਪਾਂ ਕਿਤਨੀ ਜਿਹੜੀ ਕੀਤੀ ਆ ਇੱਕ ਕਹਿੰਦੇ ਤੁਹਾਨੂੰ ਦਾਵਾ ਤੱਕ ਨੂੰ ਦਾ ਤੋੜੀ ਦੇ ਨਾਲ ਇੱਕ ਮੱਛਵਾਲ ਦੇ ਨਾਲ ਰਾਜਾ ਬੜੀ ਨੇ ਜਿਹੜਾ ਕੰਮ ਕੀਤਾ ਜੁਬਾਨ ਦਾ ਬੰਦੂਕਿੰਦਾ ਜਦ ਕੀ ਚਿੱਪ ਪਸੰ ਖਲਾ ਫੋਟਾ ਸੇ ਦਾ ਵੀ ਕੀਤਾ ਔਰ ਸੋਸਾਇਟੀ ਪੂਰੀ ਤਰ੍ਹਾਂ ਇਹਦਾ ਕੰਮ ਕੀਤਾ ਵਾ ਜੋ ਕਿ ਅੱਗੇ ਨਾਲ ਆਵੇਗਾ ਪੂਰਾ ਹੋਵੇਗਾ ਜੁਤੀ ਦੇ ਨਾਲ ਕੰਮ ਕਰਕੇ ਪੁਰਾਣਾ ਰੱਤ ਨੂੰ ਲਾ ਕੇ ਬੰਦਾ ਗੁੰਡਾਵਾਦ ਦੇਖੋ ਜੀ ਦਾਗ ਨੂੰ ਲੱਗਦਾ ਕਿ ਜਿੱਤੀ ਆ ਪਰ ਉਹਨਾਂ ਦੀ ਉਪਰਪਤੀਆਂ ਨਹੀਂ ਦਿਖਾਈਆਂ ਆ ਆਪਾਰੋ ਐਮਪੀ ਰਾਜੂ ਨੇ ਇੱਥੇ ਦਾ ਚਣਕੀ ਐਮਪੀ ਤੱਕ ਕੀਤੀ ਆ ਕੋਈ ਕਾਂਗਰਸ ਪਾਰਟੀ ਨੇ ਤਾਂ ਗ੍ਰਹਿ ਮੰਤਰੀ ਆ ਪਰ ਉਹ ਬਾਬਾ ਸਾਹਿਬ ਦੇ ਸੰਬੰਧ ਹੋ ਜਾਂਦਾ ਕਿ ਆਰ ਪੋਦੀਮਲ ਨੂੰ ਆਪਣੇ ਵਿਆਪਕ ਦੇ ਨਾਲ ਹੈ ਕਿ ਰਾਜਾ ਮੁਰੂ ਨੂੰ ਵੀ ਸਿਕਾ ਦਾ ਬਲਕਣਾ ਬਾਬਾ ਸਾਹਿਬ ਦੇ ਦੇਖੋ ਜੀ ਦੇ ਇਥੇ ਰਾਜਾ ਮੁਰੂ ਪੰਜਾਬ ਨੂੰ ਦਿੱਤਾ ਆਪਣੀ ਮਲਫਾ ਜੀ ਤੇ ਕਿੱਥੇ ਕਿੱਥੇ ਦੀ ਮਨਸਾ ਹੈ ਤੇ ਦੇਖੋ ਇੱਕ ਪੂਤਾ ਸੇਵੀ ਗ੍ਰਾਮ ਮੰਤਰੀ ਉਹਨਾਂ ਦੇ ਖਿਲਾਫ ਇਹਨਾਂ ਗਲਤ ਕਰ ਰਹੇ ਨੇ ਕਿ ਫਲਰੇ ਲੈਵਲ ਦੇ ਛੋਟੀ ਕਾਫ ਦੇ ਲੋਕਾਂ ਨੂੰ ਕੋਈ ਸਮਝ ਹੀ ਨਹੀਂ ਉਹ ਕਿਉਂ ਕਾਰਜਪਾਰਥ ਇਸ ਤਰੀਕੇ ਨਾਲ ਕਾਰਜ ਕਰਦੇ ਕਾਂਗਰਸ ਪਾਰਟੀ ਨੂੰ ਦਾ ਸਭ ਤੋਂ ਵੱਡੇ ਪੰਜਾਬ ਦੇ ਪ੍ਰਧਾਨ ਦੀ ਉੱਤੇ ਲੋਣਾ ਚਾਹੀਦਾ ਵਾ ਜਿਹੜਾ ਜਿਹੜੀ ਭਾਰਤੀ ਦੀ ਭਾਗੀ ਫਾਜ਼ੀ ਉਹ ਕਰਦਾ